ਸਸਕਲ ਜੀ ਮੈਂ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਕੱਲ ਮਿਤੀ 16 ਦਸੰਬਰ ਨੂੰ ਸਵੇਰੇ 9:30 ਵਜੇ ਤੋਂ ਲੈ ਕੇ ਬਾਅਦ ਦੁਪਹਿਰ 3:30 ਵਜੇ ਤੱਕ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਦੇ ਵਿੱਚ ਮੇਗਾ ਪੇਟੀ ਪੀਟੀਐਮ ਦਾ ਆਯੋਜਨ ਕੀਤਾ ਜਾ ਰਿਹਾ ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਅਧਿਆਪਕ ਮਾਪੇ ਮਿਲਣੀ ਕਹਿੰਦੇ ਪਿਛਲੇ ਸਾਲ ਤੋਂ ਅਸੀਂ ਇਹ ਰੀਤ ਸ਼ੁਰੂ ਕੀਤੀ ਸੀ ਪਿਛਲੇ ਸਾਲ ਆਪ ਸਭ ਨੇ ਇਸ ਨੂੰ ਬਹੁਤ ਪਰਵਾਹ ਹੰਗਾਰਾ ਦਿੱਤਾ ਤੇ 19 ਲੱਖ ਮਾਤਾ ਪਿਤਾ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਦੀ ਵਿਦਿਅਕ ਪਰਫਾਰਮੈਂਸ ਜਾਣਨ ਦੇ ਲਈ ਪਹੁੰਚੇ ਸੀ ਇਸ ਸਾਲ ਵੀ ਮੈਂ ਆਪ ਸਭ ਨੂੰ ਬੇਨਤੀ ਕਰਦਾ ਹਾਂ ਕਿ ਕੱਲ ਜ਼ਰੂਰ ਸਰਕਾਰੀ ਸਕੂਲਾਂ 'ਚ ਜਾਓ ਆਪਣੇ ਬੱਚਿਆਂ ਦੇ ਬਾਰੇ ਪਤਾ ਕਰੋ ਉਹਨਾਂ ਦੇ ਅਧਿਆਪਕਾਂ ਤੋਂ ਜਾਨੋ ਕਿ ਤੁਹਾਡੇ ਬੱਚਿਆਂ ਦੀ ਅਕੈਡੈਮਿਕ ਪਰਫਾਰਮੈਂਸ ਕੀ ਹੈ ਤੇ ਨਾਲ ਹੀ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਇਸ ਵਕਤ ਜੋ ਪੰਜਾਬ ਸਿੱਖਿਆ ਗ੍ਰਾਂਤੀ ਚੱਲ ਰਹੀ ਹੈ ਉਸ ਦੇ ਗਵਾਹ ਬਣੋ ਕਿਵੇਂ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਨਵੇਂ ਕਲਾਸਰੂਮ ਲੈਬਸ ਪਲੇਗਰਾਉਂਡ ਫੋਰ ਬਹੁਤ ਕੁਝ ਸਾਡੇ ਸਕੂਲਸ ਆਫ ਐਬੀਨੈਂਸ ਉਹਨਾਂ ਦੇ ਬੱਚਿਆਂ ਨੂੰ ਮਿਲੋ ਉਹਨਾਂ ਦੀ ਸ਼ਾਨਦਾਰ ਵਰਦੀ ਦੇਖੋ ਨਵੀਂ ਜੋ ਟਰਾਂਸਪੋਰਟ ਫੈਸਿਲਿਟੀ ਆਈ ਹੈ ਉਹਨਾਂ ਨੂੰ ਦੇਖੋ ਸਾਡੇ ਸਰਕਾਰੀ ਸਕੂਲਾਂ 'ਚ ਜੋ ਨਵੇਂ ਸਿਕਿਉਰਿਟੀ ਗਾਰਡ ਆਏ ਆ ਉਹਨਾਂ ਨੂੰ ਮਿਲੋ ਜੋ ਸਾਡੇ ਨਵੇਂ ਕੈਂਪਸ ਮੈਨੇਜਰ ਆਇਆ ਉਹਨਾਂ ਤੋਂ ਜਾਣੋ ਤਾਂਕਿ ਤੁਸੀਂ ਆਪਣੇ ਬੱਚਿਆਂ ਦੇ ਬੈਟਰ ਭਵਿੱਖ ਲਈ ਤੁਹਾਨੂੰ ਵੀ ਤਸੱਲੀ ਹੋਵੇ ਕਿ ਤੁਹਾਡੇ ਵੱਲੋਂ ਚੁਣੀ ਹੋਈ ਸਰਕਾਰ ਤੁਹਾਡੇ ਬੱਚਿਆਂ ਦੇ ਲਈ ਦਿਨ ਰਾਤ ਮਿਹਨਤ ਕਰ ਰਹੀ ਹੈ ਤੇ ਨਾਲ ਹੀ ਅਧਿਆਪਕਾਂ ਦੇ ਲਈ ਵੀ ਇੱਕ ਪਲੇਟਫਾਰਮ ਹੁੰਦਾ ਹੈ ਕਿ ਉਹ ਤੁਹਾਨੂੰ ਜੇਕਰ ਤੁਹਾਡੇ ਕਿਸੇ ਸਾਥ ਦੀ ਲੋੜ ਹੈ ਬੱਚੇ ਦੀ ਪੜ੍ਹਾਈ ਦੇ ਲਈ ਉਹ ਤੁਹਾਨੂੰ ਇਹ ਸੁਝਾਅ ਦੇ ਸਕਣ ਤੇ ਦੂਜੀ ਗੱਲ ਇਹ ਹੈ ਅਗਰ ਕੋਈ ਵੀ ਕਮੀ ਪੇਸ਼ੀਆ ਸਕੂਲ ਨੂੰ ਸਕੂਲ ਦੇ ਬਾਰੇ ਜਾਂ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤੁਸੀਂ ਸਾਡੇ ਅਧਿਆਪਕਾਂ ਨੂੰ ਦੇ ਸਕਦੇ ਹੋ ਇਸ ਕਰਕੇ ਮੇਰੀ ਪੰਜਾਬ ਦੇ ਹਰ ਉਸ ਮਾਤਾ ਪਿਤਾ ਨੂੰ ਜਿਨ੍ਹਾਂ ਦੇ ਬੱਚੇ ਸਰਕਾਰੀ ਸਕੂਲ ਚ ਪੜ੍ਹਦੇ ਆ ਹੋ ਸਕਦਾ ਤੁਸੀਂ ਕੰਮ ਕਰਦੇ ਹੋ ਕਿਤੋਂ ਵੀ ਪਰ ਘੰਟੇ ਦੀ ਛੁੱਟੀ ਲੈ ਕੇ ਜਿਵੇਂ ਮਰਜੀ ਤੁਸੀਂ ਜ਼ਰੂਰ ਕੱਲ ਆਪਣੇ ਬੱਚੇ ਦੇ ਲਈ ਸਰਕਾਰੀ ਸਕੂਲ ਦੇ ਵਿੱਚ ਜਾ ਕੇ ਇਸ ਮੈਗਾ ਪੀਟੀਐਮ ਦਾ ਹਿੱਸਾ ਬਣਨਾ ਹੈ ਨਾਲ ਹੀ ਸਾਰੇ ਬੱਚਿਆਂ ਨੂੰ ਵੀ ਬੇਨਤੀ ਹੈ ਤੇ ਸਾਰੇ ਅਧਿਆਪਕਾਂ ਨੂੰ ਵੀ ਬੇਨਤੀ ਉਹ ਬੱਚਿਆਂ ਨੂੰ ਇਸ ਸੁਨੇਹਾ ਲਾਂ ਕਿ ਕੱਲ ਉਹ ਆਪਣੇ ਮਾਤਾ ਪਿਤਾ ਨੂੰ ਜ਼ਰੂਰ ਲੈ ਕੇ ਆਣ ਮਾਤਾ ਪਿਤਾ ਅਵੇਲੇਬਲ ਨਹੀਂ ਤਾਂ ਤੁਸੀਂ ਦਾਦਾ ਦਾਦੀ ਨੂੰ ਲੈ ਕੇ ਆ ਸਕਦੇ ਹੋ ਬਹੁਤ ਬਹੁਤ ਧੰਨਵਾਦ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ